ਅਸੀਂ ਇਸ ਵੇਲੇ ਪਿੰਡ ਗੁਜਰਾਂ ਦੇ ਵਿੱਚ ਖੜੇ ਹਾਂ। ਇੱਥੇ ਮਾਰਚ ਮਹੀਨੇ ਦੀ ਵੀਹ ਤਰੀਕ ਨੂੰ ਵੀਹ ਸੌ ਚੌਵੀ ਨੂੰ ਸੱਤ ਜਿਹੜੇ ਲੋਕ ਨੇ ਇਸ ਪਿੰਡ ਦੇ ਨੌ ਜਿਹੜੇ ਆਦਮੀ ਨੇ, ਉਹ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਅ, ਉਹਨਾਂ ਦੀ ਮੌਤ ਹੋਈ ਹੈ।
ਵੀ ਸਾਨੂੰ ਇਹੀ ਆ ਵੀ ਮਾੜਾ ਮੋਟਾ ਸਾਡੇ ਬੱਚਿਆਂ ਦਾ ਵੀ ਕੁਛ ਬਣਨਾ ਚਾਹੀਦਾ, ਤੇ ਜਿਹੜੇ ਤੇ ਕਮਾਉਣ ਵਾਲੇ ਤੇ ਉਹ ਤਾਂ ਸਾਡੇ ਚਲੇ ਗਏ। ਹੁਣ ਉਹ ਬੱਚੇ ਵਿਚਾਰੇ, ਮੈਨੂੰ ਇਹ ਪਤਾ ਵੀਰ ਜੀ ਜਿਵੇਂ ਕੰਮ ਕਰ ਰਹੇ ਨੇ ਜਿਹੜੇ ਹਿਸਾਬ ਨਾਲ। ਸਾਡੇ ਤਾਂ ਘਰ ਹੀ ਖਾਲੀ ਹੋ ਗਿਆ ਵੀਰ ਜੀ, ਉਹ ਕੰਮ ਹੋ ਗਿਆ। ਇਹਦਾ ਵੀਰ ਜੀ ਸਾਨੂੰ ਕੋਈ ਪਤਾ ਨਹੀਂ ਵੀ ਸਾਡੇ ਬੱਚੇ ਕਿੱਥੋਂ ਲੈ ਕੇ ਆਏ ਤੇ ਸ਼ਰਾਬ। ਅਸੀਂ ਇਹੀ ਕਹਿ ਦਈਏ ਵੀ ਸਾਨੂੰ ਕਿੱਥੋਂ ਲੈ ਕੇ ਆਏ ਤੇ। ਇਹ ਤਾਂ ਵਿਚਾਰੀ ਦਿਹਾੜੀ ਵੀ ਨਹੀਂ ਕਰ ਸਕਦੇ, ਨਿੱਕੇ ਨਿੱਕੇ ਦੇ ਬੱਚੇ ਨੇ। ਜਦੋਂ ਇੰਨੇ ਘਰ ਖਤਮ ਹੋ ਗਏ ਵੀਰ ਜੀ, ਨੱਥ ਤਾਂ ਇਹਦੇ ਪੈਣੀ ਚਾਹੀਦੀ ਹੈ।
ਆਹ ਦੋ ਬੱਚੇ ਨੇ, ਚਾਰ ਸਾਲ ਦੀ ਗੁੱਡੀ ਹੈ ਜਾਂ ਸੱਤ ਮਹੀਨਿਆਂ ਦਾ ਮੁੰਡਾ ਹੈ।
ਗੁਜ਼ਾਰਾ ਕੀ ਚੱਲਣੀ ਚੱਲਦਾ ਵੀਰੇ, ਟਾਈਮ ਹੈਗਾ, ਹਜੇ ਤਾਂ ਭੈਣ ਭਾਈਆਂ ਨੇ ਉਹ ਕਰੀ ਜਾਂਦੇ ਨੇ।
ਸਾਡੀ ਗੌਰਮੈਂਟ ਤੋਂ ਇਹੀ ਮੰਗ ਹੈ ਜੀ, ਮੇਰੇ ਬੱਚਿਆਂ ਦੀ ਪੜ੍ਹਾਈ ਦਾ ਅਤੇ ਸਾਡੇ ਘਰ ਦਾ ਗੁਜ਼ਾਰੇ ਦਾ ਵੀ ਕੋਈ ਹੱਲ ਹੋਣਾ ਚਾਹੀਦਾ ਵੀ ਵੀ ਮੈਨੂੰ ਵੀ ਕੋਈ ਨੌਕਰੀ ਮਿਲਣੀ ਚਾਹੀਦੀ ਹੈਗੀ।
ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਸੰਤ ਰਾਮ ਉਦਾਸੀ ਦੀ ਕਵਿਤਾ ਦੀਆਂ ਇਹ ਸਤਰਾਂ ਨੇ। ਅਸੀਂ ਇਸ ਵੇਲੇ ਪਿੰਡ ਗੁਜਰਾਂ ਦੇ ਵਿੱਚ ਖੜੇ ਹਾਂ। ਪਿੰਡ ਗੁਜਰਾਂ ਜਿਹੜਾ ਹੈਗਾ ਦਿੜਬਾ ਹਲਕੇ ਦੇ ਵਿੱਚ ਪੈਂਦਾ ਹੈ ਤੇ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਪੈਂਦਾ, ਲੋਕ ਸਭਾ ਕਨਸਟੀਚੁਐਂਸੀ ਵੀ ਸੰਗਰੂਰ ਹੈ। ਤੇ ਇੱਥੇ ਮਾਰਚ ਮਹੀਨੇ ਦੀ ਵੀਹ ਤਰੀਕ ਨੂੰ ਵੀਹ ਸੌ ਚੌਵੀ ਨੂੰ ਸੱਤ ਜਿਹੜੇ ਲੋਕ ਨੇ ਇਸ ਪਿੰਡ ਦੇ ਨੌ ਜਿਹੜੇ ਆਦਮੀ ਨੇ, ਉਹ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਅ, ਉਹਨਾਂ ਦੀ ਮੌਤ ਹੋਈ ਹੈ। ਜੀ, ਪਹਿਲਾਂ ਆਪਣਾ ਨਾਮ ਦੱਸੋ।
ਗੁਰ- ਗੁਰਜੀਤ ਕੌਰ ਜੀ।
ਅਹ, ਠੀਕ ਹੈ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਗੁਜਰਾਂ ਪਿੰਡ।
ਗੁਜਰਾਂ ਪਿੰਡ ਦੇ।
ਹਾਂਜੀ।
ਤੁਹਾਡੇ ਹਸਬੰਡ ਨੂੰ ਕੀ ਹੋਇਆ ਸੀ?
ਉਹ ਜ਼ਹਿਰੀਲੀ ਸ਼ਰਾਬ ਨਾਲ ਹੋਏ ਨੇ।
ਅੱਛਾ ਜੀ।
ਹਾਂਜੀ।
ਤੇ ਕਦੋਂ ਦੀ ਘਟਨਾ ਇਹ?
ਇਹ ਹੋ ਗਿਆ ਜੀ ਡੇਢ ਮਹੀਨੇ ਵਾਂਗੂ ਹੋ ਗਿਆ ਉਹਨਾਂ ਨੂੰ।
ਡੇਢ ਮਹੀਨੇ ਹੋ ਗਿਆ, ਠੀਕ ਹੈ।
ਹਾਂਜੀ।
ਤੇ ਅ, ਤੁਸੀਂ ਆਪਣਾ ਨਾਮ ਦੱਸੋ ਜੀ।
ਪਰਮਜੀਤ ਆ ਵੀਰੇ ਮੇਰਾ ਨਾਮ।
ਠੀਕ ਹੈ, ਤੇ ਤੁਹਾਡੇ ਵੀ ਇਦਾਂ ਹਸਬੰਡ ਦੀ ਡੈਥ ਹੋਈ ਹੈ ਜੀ?
ਹਾਂ ਜੀ, ਇਹ ਦੋਨੇ ਭਰਾ ਸੀ ਜੀ ਸਗੇ।
ਭਰਾ ਸੀਗੇ?
ਹਾਂਜੀ।
ਹਾਂਜੀ।
ਅੱਛਾ, ਤੇ ਇਹਦਾ ਮਤਲਬ ਤੁਹਾਡੇ ਅ, ਪਰਿਵਾਰ ਦੇ ਵਿੱਚੋਂ ਦੋ ਦੋ ਜਣੇ ਇਕੱਠੇ ਗਏ ਨੇ?
ਹਾਂ ਜੀ, ਦੋ ਜਣੇ ਇਕੱਠੇ ਗਏ।
ਹੂੰ ਕੀ, ਅਹ, ਤੇ ਉਸ ਤੋਂ ਬਾਅਦ ਬਾ- ਉਸ ਤੋਂ ਬਾਅਦ ਹੁਣ ਡੇਢ ਮਹੀਨੇ ਤੱਕ ਕੀ ਕੀ ਹੋਇਆ ਸਰਕਾਰ ਵੱਲੋਂ, ਕੀ ਕੀ ਆਇਆ, ਕੋਈ ਆਇਆ ਜਾਂ ਕੀ ਕੀ ਘਟਨਾਵਾਂ ਵਾਪਰੀਆਂ ਨੇ?
ਹਜੇ ਤਾਂ ਵੀਰ ਜੀ ਕੁਛ ਨਹੀਂ ਆਇਆ ਸਾਡੇ ਨਾਲ, ਊਂ ਮੰਗ ਕਰੀ ਹੋਈ ਹੈ ਵੀ ਤੁਹਾਡਾ ਸਹਾਇਤਾ ਕਰਾਂਗੇ ਤੁਹਾਨੂੰ ਅਸੀਂ, ਵੀ ਜਿਵੇਂ ਤੁਹਾਡੇ ਛੋਟੇ ਛੋਟੇ ਬੱਚੇ ਨੇਗੇ, ਬਸ ਵੀ ਸਾਨੂੰ ਇਹੀ ਹੈ ਵੀ ਮਾੜਾ ਮੋਟਾ ਸਾਡੇ ਬੱਚਿਆਂ ਦਾ ਵੀ ਕੁਛ ਬਣਨਾ ਚਾਹੀਦਾ, ਤੇ ਜਿਹੜੇ ਤੇ ਕਮਾਉਣ ਵਾਲੇ ਤੇ ਉਹ ਤਾਂ ਸਾਡੇ ਚਲੇ ਗਏ।
ਹੂੰ
ਤੇ ਹੁਣ ਬੁੜੀ ਤਾਂ ਜੀ ਦੇਖ ਲਓ ਜੀ ਕਿੰਨੇ ਕੁ ਕਮਾ ਸਕਦੀ ਹੈਗੀ ਇੱਕ ਦਿਨ, ਤੇ ਬੰਦੇ ਦੀ ਦਿਹਾੜੀ ਨਾਲੇ ਹੁੰਦਾ ਹੁੰਦਾ ਜੀ ਜੋ ਕੁਛ ਹੁੰਦਾ ਹੁੰਦਾ।
ਹੂੰ ਕਿੰਨੇ ਬੱਚੇ ਨੇ ਤੁਹਾਡੇ?
ਤਿੰਨ ਬੇਟੇ ਨੇ ਵੀਰ ਜੀ।
ਤਿੰਨ ਬੇਟੇ ਨੇ। ਤੁਹਾਡੇ ਕਿੰਨੇ ਬੱਚੇ ਨੇ?
ਹਾਂਜੀ।
ਆਹੀ ਨੇ ਜੀ, ਆ ਬੈਠੇ ਨੇ ਮੇਰੇ ਕੋਲ।
ਚਲ ਉਹਦਾ ਡੈਡੀ ਹੈਗਾ ਸੀ ਪਹਿਲਾਂ ਕਮਾਈ ਜਾਂਦਾ ਸੀ, ਆਪ ਪੜ੍ਹਦੇ ਤੇ ਬੱਚੇ।
ਹੂੰ
ਹੁਣ ਉਹ ਬੱਚੇ ਵਿਚਾਰੇ ਮੈਨੂੰ ਇਹ ਪਤਾ ਵੀਰ ਜੀ ਜਿਵੇਂ ਕੰਮ ਕਰ ਰਹੇ ਨੇ ਜਿਹੜੇ ਹਿਸਾਬ ਨਾਲ।
ਠੀਕ ਹੈ।
ਸਾਡਾ ਤਾਂ ਘਰ ਹੀ ਖਾਲੀ ਹੋ ਗਿਆ ਵੀਰ ਜੀ, ਉਹ ਕੰਮ ਹੋ ਗਿਆ।
ਹੂੰ ਤੇ ਜਦੋਂ ਦੀ ਇਹ ਘਟਨਾ ਹੋਈ ਹੈ, ਸਰਕਾਰ ਦੇ ਵਿੱਚ ਤਾਂ ਅਹ, ਮੁੱਖ ਮੰਤਰੀ ਵੀ ਇੱਥੇ ਆਏ ਸੀ, ਤੁਹਾਡੇ ਖਜ਼ਾਨਾ ਮੰਤਰੀ ਵੀ ਨੇ ਇੱਥੋਂ, ਐਮਐਲਏ ਵੀ ਨੇ, ਤੇ ਸਰਕਾਰ ਦਾ ਕੌਣ ਕੌਣ ਇੱਥੇ ਆਇਆ, ਉਹਨਾਂ ਨੇ ਕੀ ਕਿਹਾ ਤੁਹਾਨੂੰ, ਕੀ ਭਰੋਸਾ ਦਿੱਤਾ?
ਭਰੋਸਾ ਤਾਂ ਵੀਰੇ ਹਜੇ ਦਿੱਤੇ ਨੇ, ਪਰ ਜਦੋਂ ਭਰੋਸਾ ਮਿਲੂ ਉਦੋਂ ਪਤਾ ਲੱਗੂ ਵੀਰੇ।
ਸਾਨੂੰ ਤਾਂ ਵੀਰੇ
ਹੂੰ, ਕੀ ਕਹਿੰਦੇ ਸੀ ਤੁਹਾਨੂੰ?
ਬਸ ਆ ਬੱਚਿਆਂ ਵੀਰੇ ਸਹਾਇਤਾ ਵੀ ਥੋੜੀ ਕਰਾਂਗੇ ਵੀ ਜਿਵੇਂ ਪੜ੍ਹੇ ਲਿਖੇ ਨੇ ਵੀ ਉਹਨਾਂ ਨੂੰ ਇੱਕ ਨੂੰ ਨੌਕਰੀ ਦੇਵਾਂਗੇ। ਦੇਖੋ ਵੀਰ ਜੀ ਜੇ ਕੁਛ ਕਰਨਗੇ ਤਾਂ ਸਾਨੂੰ ਸਹਾਰਾ ਦਿੱਤਾ ਹੋਇਆ ਹੈਗਾ, ਹਜੇ ਸਾਡਾ ਕੁਛ ਨਹੀਂ ਹੋਇਆ।
ਹੂੰ ਹੂੰ। ਤੇ ਤੁਹਾਨੂੰ ਕੀ ਲੱਗਦਾ ਵੀ ਇਹ ਕਿਉਂ, ਮਤਲਬ ਕਿ ਉਹ ਅਹ, ਜਿਹੜੇ ਅਹ, ਕਿਉਂ ਇਹ ਘਟਨਾ ਵਾਪਰੀ ਹੈ?
ਵੀ
ਸਰਕਾਰ ਦੀ ਲਾਪਰਵਾਹੀ ਹੈ ਜਾਂ ਤੁਹਾਡੇ ਜਿਹੜੇ ਬੰਦੇ ਸੀ ਉਹਨਾਂ ਦੀ ਲਾਪਰਵਾਹੀ ਹੈ, ਕੀ ਤੁਹਾਨੂੰ ਲੱਗਦਾ?
ਇਹਦਾ ਵੀਰ ਜੀ ਸਾਨੂੰ ਕੋਈ ਪਤਾ ਨਹੀਂ ਵੀ ਸਾਡੇ ਬੱਚੇ ਕਿੱਥੋਂ ਲੈ ਕੇ ਆਏ ਤੇ ਸ਼ਰਾਬ, ਅਸੀਂ ਇਹੀ ਕਹਿ ਦਈਏ ਵੀ ਸਾਨੂੰ ਕਿੱਥੋਂ ਲੈ ਕੇ ਆਏ ਤੇ ਹੁਣ ਬਾਹਰੋਂ ਪੀਣ ਖਾਣਾ ਤੇ ਜੀ ਬਾਹਰੋਂ ਲੈ ਕੇ ਆਉਂਦੇ ਨੇ, ਸਾਨੂੰ ਕੋਈ ਪਤਾ ਨਹੀਂ ਹੈਗਾ ਉਹਨਾਂ ਦਾ।
ਹੂੰ ਠੀਕ ਹੈ। ਤਾਂ ਜਿਹੜੇ ਆਪਣੇ ਅਹ, ਫਿਰ ਹੁਣ ਬਾ- ਡੇਢ ਮਹੀਨਾ ਹੋ ਗਿਆ, ਕਿਵੇਂ ਤੁਹਾਡਾ ਗੁਜ਼ਾਰਾ ਚੱਲਿਆ?
ਹਾਂਜੀ। ਹਾਂ,
ਡੇਢ ਮਹੀਨਾ ਹੋ ਗਿਆ।
ਬਸ ਵੀਰ ਜੀ ਬੱਚੇ ਦਿਹਾੜੀ ਕਰ ਲੈਂਦੇ ਨੇ, ਅਸੀਂ ਤਾਂ ਹਜੇ ਬੈਠੇ ਹੈਗੇ ਆਪਦੇ ਘਰੇ।
ਹੂੰ
ਛੋਟੇ ਛੋਟੇ ਜਵਾਕ, ਇਹ ਤਾਂ ਵਿਚਾਰੀ ਹਜੇ ਦਿਹਾੜੀ ਵੀ ਨਹੀਂ ਕਰ ਸਕਦੀ, ਨਿੱਕੇ ਨਿੱਕੇ ਦੇ ਬੱਚੇ ਨੇ ਗੇ।
ਅੱਛਾ, ਇਹ ਦੋਹੇ ਵੀ ਪੜ੍ਹਦੇ ਨੇ ਜੀ?
ਹਾਂ ਵੀਰੇ, ਪੜ੍ਹਦੇ ਨੇ,
ਹਾਂ ਵੀਰ ਜੀ।
ਕਿੱਥੇ ਪੜ੍ਹਦੇ ਨੇ?
ਸਰਕਾਰੀ ਸਕੂਲ 'ਚ ਪੜ੍ਹਦੇ ਨੇ ਵੀਰੇ, ਗੁੱਜਰਾਂ 'ਚ।
ਹੂੰ ਠੀਕ ਹੈ। ਤੇ ਅਹ, ਫਿਰ ਹੋਰ ਹੁਣ ਤੁਹਾਡੀ ਗੁਜ਼ਰ ਬਸਰ ਕਿਵੇਂ ਚੱਲ ਰਹੀ ਹੈ ਫਿਰ?
ਹਜੇ ਤਾਂ ਵੀਰੇ ਕੁਛ ਵੀ।
ਹਜੇ ਤਾਂ ਕੁਛ ਨਹੀਂ ਵੀਰੇ, ਹਜੇ ਤਾਂ ਅਸੀਂ ਹੌਂਕਾਂ ਨਾਲ ਹੀ ਬੈਠੇ ਹੈਗੇ ਆਪਦੇ, ਵੀ ਸਾਡੇ ਇੰਨੇ ਘਰ ਉੱਜੜ ਗਿਆ ਸਾਡਾ।
ਤੇ ਹੁਣ ਵੋਟਾਂ ਪੈਣੀਆਂ ਨੇ, ਤੇ ਤੁਹਾਡਾ ਹੈਗਾ ਵੋਟਾਂ ਦੇ ਵਿੱਚ ਇਹ ਮੁੱਦਾ ਚੱਕੋਗੇ ਕਿ ਵੀ ਤੁਹਾਡਾ ਤੁਹਾਡੀ ਕੋਈ ਮਦਦ ਹੋ ਸਕੇ, ਜਾਂ ਪਿੰਡ ਦਾ ਤੁਹਾਨੂੰ ਕੋਈ ਮਦਦ ਮਿਲੀ ਹੈ ਪਿੰਡ ਵੱਲੋਂ?
ਨਾ ਵੀਰ ਜੀ, ਪਿੰਡ ਵੱਲੋਂ ਸਾਨੂੰ ਕੋਈ ਨਹੀਂ।
ਪਿੰਡ ਵੱਲੋਂ ਵੀ ਕੋਈ ਮਦਦ ਨਹੀਂ?
ਨਾ ਜੀ।
ਅੱਛਾ, ਠੀਕ ਹੈ।
ਬਸ ਭੋਗ ਭੋਗ ਤੇ ਉਹਨਾਂ ਨੇ ਮਾੜੀ ਜਿਹੀ ਸਹਾਇਤਾ ਕਰੀਏ ਪਿੰਡ ਦੇ ਨੇ ਭੋਗ ਭੋਗ ਤੇ ਵੀ ਜਦੋਂ ਸੱਤ ਮੈਂਬਰ ਮੁੱਕੇ ਤੇ ਵੀਰ ਜੀ ਹੋਰ ਕੁਛ ਨਹੀਂ ਵਿਚਾਰਿਆਂ ਨੇ ਕਰੀ, ਆਪਾਂ ਨੂੰ ਹੀ ਕਹਿ ਦਈਏ ਉਹਨਾਂ ਨੂੰ।
ਕੀ ਹੂੰ ਤੇ ਅਮ, ਹੁਣ ਕੀ ਮੰਗ ਹੈ ਤੁਹਾਡੀ ਸਰਕਾਰ ਤੋਂ? ਵੋਟਾਂ ਤੇ ਇੱਥੇ ਮੀਤ ਹੇਅਰ ਖੜੇ ਨੇ ਆਮ ਆਦਮੀ ਪਾਰਟੀ ਦੇ, ਉਹ ਇੱਥੇ- ਇੱਥੇ ਮੰਤਰੀ ਨੇ, ਉਹ ਵੀ ਲੜ ਰਹੇ ਨੇ, ਤੁਹਾਡੀ ਕੀ ਮੰਗ ਹੈ ਸਰਕਾਰ ਤੋਂ?
ਹਾਂਜੀ। ਸਾਡੀ ਮੰਗ ਆ ਵੀਰ ਜੀ ਬੱਚਿਆਂ ਦਾ ਕੁਛ ਬਣਨਾ ਚਾਹੀਦਾ, ਵੀ ਜਿਹੜੇ ਹੁਣ ਪੜ੍ਹੇ ਲਿਖੇ ਨੇ ਇੱਕ ਅੱਧੇ ਨੂੰ ਨੌਕਰੀ ਮਿਲਣੀ ਚਾਹੀਦੀ ਹੈ। ਹੋਰ ਮੇਰੇ ਹੱਥ ਬੰਨ੍ਹ ਕੇ ਬਸ ਮੇਰੀ ਇਹੀ ਮੰਗ ਆ, ਵੀ ਕੋਈ ਨਹੀਂ ਵੀ ਚੱਲ ਬੱਚਿਆਂ ਦਾ ਕੁਛ ਬਣਨਾ ਚਾਹੀਦਾ ਗਾ।
ਹੂੰ ਹੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ
ਮੇਰੇ ਤਾਂ ਵੀਰੇ ਬੱਚੇ ਨਿਆਣੇ ਨੇ ਤਾਂ ਨੌਕਰੀ ਵੀ ਨਹੀਂ ਕਰ ਸਕਦੇ, ਹਜੇ ਪੜ੍ਹਦੇ ਨੇ। ਮੇਰੀ ਆਪਦੀ ਨੌਕਰੀ ਦੀ ਮੰਗ ਆ ਵੀ ਮੈਨੂੰ ਮਿਲੇ ਮਾੜੀ ਮੋਟੀ, ਇਹਨਾਂ ਨੂੰ ਪਾਲ ਪੋਸ਼ਣ ਕਰ ਸਕਾਂ।
ਤੁਹਾਨੂੰ ਇਹ ਵੀ ਲੱਗਦਾ ਕਿ ਜਿਹੜੀ ਇਹ ਸ਼- ਨਕਲੀ ਸ਼ਰਾਬ ਹੈ, ਜ਼ਹਿਰੀਲੀ ਸ਼ਰਾਬ ਪੀਣ ਨਾਲ ਤੁਹਾਡਾ ਨੁਕਸਾਨ ਹੋਇਆ, ਵੀ ਇਹ ਤੇ ਕੋਈ ਨੱਥ ਪੈਣੀ ਚਾਹੀਦੀ ਹੈ?
ਹਾਂ ਵੀਰੇ, ਪੈਣੀ ਚਾਹੀਦੀ ਹੈ ਜ਼ਰੂਰ।
ਹਾਂ ਵੀ ਭੈਣ ਜੀ ਚਾਹੀਦੀ ਹੈ ਇਹਨਾਂ।
ਹੂੰ
ਜਦੋਂ ਇੰਨੇ ਘਰ ਖਤਮ ਹੋ ਗਏ ਵੀਰ ਜੀ, ਨੱਥ ਤਾਂ ਇਹਦੇ ਪੈਣੀ ਚਾਹੀਦੀ ਹੈ।
ਹੂੰ। ਠੀਕ ਹੈ। ਤੇ ਇੱਥੇ ਤੁਹਾਡੇ ਪਿੰਡ ਦੇ ਸਰਪੰਚ ਹੋਣਗੇ ਆਮ ਆਦਮੀ ਪਾਰਟੀ ਦੇ ਜਾਂ ਹੋਰ, ਉਹਨਾਂ ਨੇ ਵੀ ਤੁਹਾਡੀ ਕੋਈ ਮਦਦ ਕੀਤੀ ਹੈ?
ਉਹ ਵੀਰੇ ਜਿਹੜੇ ਪੁਰਾਣੇ ਸਰਪੰਚ ਨੇ, ਉਹ ਨਾਲ ਹੈਗੇ ਨੇ ਜੀ, ਵੀ ਮਦਦ ਅਸੀਂ ਕਰਾਂਗੇ ਤੁਹਾਡੇ ਨਾਲ, ਵੀ ਜਿੰਨੇ ਚਿਰ ਸਾਤੋਂ ਸਹਾਇਤਾ ਹੋਊਗੀ ਤੁਹਾਡੀ ਵੀ ਅਸੀਂ ਕਰਾਂਗੇ।
ਅੱਛਾ, ਤਾਂ ਨਵਿਆਂ ਨੇ ਕੋਈ ਨਹੀਂ ਕੀਤੀ?
ਨਵਾਂ ਹਜੇ ਵੀਰ ਜੀ ਕੋਈ ਨਹੀਂ ਆਇਆ, ਮੈਂ ਉਹੀ ਤੁਹਾਨੂੰ ਹਾਂ ਵੀ ਭਰ ਲਾਂਗੇ ਮੇਰੀ ਤੇ ਹਜੇ ਪੁਰਾਣੇ ਨੇ ਦੋ।
ਬੱਚੇ, ਤੁਸੀਂ ਆਪਣਾ ਨਾਮ ਦੱਸੋ, ਤੁਹਾਡਾ ਨਾਮ ਕੀ ਹੈ?
ਦੱਸ ਦੇ ਪੁੱਤ,
ਸਤਵੀਰ।
ਦੱਬ ਕੇ ਦੱਸ। ਸਤਵੀਰ ਸਿੰਘ।
ਦੱਬ ਕੇ ਬੋਲ
ਸਤਵੀਰ ਸਿੰਘ।
ਸਤਵੀਰ, ਅੱਛਾ। ਤੇ ਤੁਸੀਂ ਅਹ, ਕੀ ਤੁਹਾਨੂੰ ਅਹ, ਅਹ, ਕਿਵੇਂ ਸਕੂਲ ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਪੰਜਵੀਂ ਚ।
ਪੰਜਵੀਂ, ਠੀਕ ਹੈ, ਠੀਕ ਹੈ। ਤੇ ਤੁਹਾਨੂੰ ਕੋਈ ਮਦਦ ਅਹ, ਤੁਹਾਨੂੰ ਅਹ, ਉੱਥੇ ਸਕੂਲੇ ਕਿਸੇ ਨੇ ਮਦਦ ਕੀਤੀ ਤੁਹਾਡੀ ਕੋਈ, ਤੁਹਾਨੂੰ ਮਿਲਿਆ ਕੋਈ ਆ ਕੇ? ਨਹੀਂ।
ਹਾਂਜੀ।
ਠੀਕ ਹੈ, ਠੀਕ ਹੈ। ਜਦੋਂ ਬੱਚੇ ਤੁਹਾਨੂੰ ਪੁੱਛਦੇ ਨੇ ਜਾਂ ਕੀ ਦੱਸਦੇ ਹੋ ਤੁਸੀਂ ਬੱਚਿਆਂ ਨੂੰ ਇਹ ਸਾਰੀਆਂ ਘਟਨਾਵਾਂ ਬਾਰੇ? ਜਦੋਂ ਬੱਚੇ ਪੁੱਛਦੇ ਨੇ, ਕੀ ਦੱਸਦੇ ਹੋ?
ਬੱਚੇ ਪੁੱਛਦੇ ਨੇ ਤੇਥੋਂ ਕੁਛ?
ਪੁੱਛਦੇ ਨੇ ਉਹਨਾਂ ਨੇ,
ਹੂੰ ਤੁਹਾਨੂੰ ਤੁਹਾਨੂੰ ਜਦੋਂ ਪੁੱਛਦੇ ਆ, ਤੁਸੀਂ ਕੀ ਦੱਸਦੇ ਹੋ ਜੀ ਇਹਨਾਂ ਨੂੰ?
ਪੁੱਛਦੇ ਨੇ।
ਅਸੀਂ ਤਾਂ ਇਹਨਾਂ ਨੂੰ ਪਤਾ ਵੀਰੇ ਸਾਰਾ ਕੁਝ ਵੀ।
ਪਤਾ ਹੈ ਤੁਹਾਨੂੰ।
ਹਾਂਜੀ।
ਹਾਂ ਵੀਰ ਜੀ, ਇਹਨਾਂ ਨੂੰ ਪਤਾ ਹੀ ਹੈਗਾ ਹੁਣ ਇਹਨਾਂ ਦੇ।
ਹੂੰ
ਮੇਰਾ ਨਾਮ ਬਬਲੀ ਰਾਣੀ ਹੈ ਜੀ, ਅਸੀਂ ਪਿੰਡ ਗੁੱਜਰਾਂ ਦੇ ਰਹਿਣ ਵਾਲੇ ਆਂਗੇ।
ਹੂੰ ਤੁਸੀਂ ਦੱਸੋ ਜੀ ਆਪਣਾ ਨਾਮ।
ਹਾਂਜੀ।
ਮੇਰਾ ਨਾਮ ਅਮਰ ਕੌਰ ਜੀ।
ਖੜ੍ਹ ਜਾ ਪੁੱਤ, ਬੋਲਣਾ।
ਠੀਕ ਹੈ। ਤੇ ਅਹ, ਕੀ ਘਟਨਾ ਹੋਈ ਸੀਗੀ ਤੁਹਾਡੇ ਬੇਟੇ ਨਾਲ, ਕਿੰਨੀ ਤਰੀਕ ਨੂੰ ਹੋਈ ਸੀ?
ਵੀਹ ਤਰੀਕ ਨੂੰ ਹੋਈ ਸੀ ਵੀਰ ਜੀ ਸ਼ਰਾਬ ਕਾਰਨ।
ਹੂੰ ਪਿਛਲੇ ਮਹੀਨੇ ਦੀ ਕਿੰਨੀ, ਮਾਰਚ ਨੂੰ?
ਹਾਂਜੀ, ਵੀਹ ਮਾਰਚ ਨੂੰ ਹੋਈ ਸੀ।
ਵੀਹ ਤੇ ਮਾਰਚ ਨੂੰ।
ਹਾਂ, ਤੁਸੀਂ ਦੱਸੋਗੇ, ਤੁਹਾਡੇ ਹਸਬੰਡ ਸੀਗੇ, ਤੁਸੀਂ ਦੱਸੋ ਕੀ ਕੀ ਘਟਨਾ ਹੋਈ ਹੈ, ਕਿਵੇਂ ਕਿਵੇਂ ਹੋਈ?
ਵੀਹ ਮਾਰਚ ਨੂੰ ਉਹ ਸੋਮਵਾਰ ਨੂੰ ਮਤਲਬ ਢਿੱਲੇ ਹੋਏ ਸੀਗੇ। ਮੰਗਲਵਾਰ ਨੂੰ ਵੀ ਬਿਮਾਰ ਸੀ ਵੈਸੇ ਉਹ ਵੀ, ਮੰਗਲਵਾਰ ਨੂੰ ਦਵਾਈ ਵੀ ਲਿਆਏ ਨੇ, ਠੀਕ ਸੀ ਐਂ ਤਾਂ। ਸਾਨੂੰ ਐ ਸੀ ਵੀ ਬੁਖਾਰ ਚੜ੍ਹ ਰਿਹਾ ਉਹਨਾਂ ਨੂੰ। ਅਸੀਂ ਜਦੋਂ ਬੁੱਧਵਾਰ ਦੀ ਸਵੇਰ ਉਹ ਜ਼ਿਆਦਾ ਇੱਕੋ ਲਗਤ ਜ਼ਿਆਦਾ ਡਾਊਨ ਹੋ ਗਏ, ਫਿਰ ਅਸੀਂ ਬਾਬਾ ਦਿੜਬਾ ਗੈਸ ਵੈਸੇ ਹੋਣੇ ਲੈ ਗਏ ਉਹਨਾਂ ਨੂੰ, ਜਿੱਥੇ ਜਾ ਕੇ ਉਹਨਾਂ ਦੀ ਡੈਥ ਹੋ ਗਈ।
ਬੈਠ ਜਾ, ਮੂੰਹ ਕਰ, ਫੋਟੋ ਨਹੀਂ ਆਉਣੀ ਫਿਰ।
ਬਾਅਦ 'ਚ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੀ ਡੈਥ ਦਾਰੂ ਕਰਕੇ ਹੋਈ ਹੈ ਜੀ।
ਹੂੰ ਤੇ ਫਿਰ ਉਸ ਤੋਂ ਬਾਅਦ ਜਦੋਂ ਇਹ ਅਹ, ਤੁਹਾਨੂੰ ਪਤਾ ਲੱਗ, ਕਿੰਨੀ ਉਮਰ ਸੀ ਉਹਨਾਂ ਦੀ?
ਹਾਂਜੀ। ਉਹਨਾਂ ਦੀ ਉਮਰ ਤੀਹ ਕੁ ਸਾਲ ਸੀ।
ਤੀਹ ਸਾਲ ਉਮਰ ਸੀ।
ਹਾਂਜੀ।
ਤੇ ਉਹੀ ਦੇਖਦੇ ਸੀ ਘਰ ਦਾ ਸਾਰਾ ਗੁਜ਼ਰ ਬਸਰ?
ਹਾਂਜੀ, ਸਾਰਾ ਕੁਛ ਉਹੀ ਦੇਖਦੇ ਸੀ, ਮੰਮੀ ਡੈਡੀ ਦਾ, ਬੱਚਿਆਂ ਦਾ, ਸਾਰਾ ਕੁਛ ਉਹੀ ਦੇਖਦੇ ਸੀ।
ਹੂੰ ਕਿੰਨੇ ਮੈਂਬਰ ਹੋ ਤੁਸੀਂ ਘਰ ਦੇ ਵਿੱਚ?
ਅਸੀਂ ਇਸ ਟਾਈਮ ਪੰਜ ਹਾਂ ਜੀ।
ਪੰਜ ਹੈ ਜੀ ਇਹ ਜਵਾਕਾਂ ਸਾਰੇ।
ਹੂੰ ਕਿੰਨੇ ਬੱਚੇ ਨੇ ਤੁਹਾਡੇ?
ਆਹ ਦੋ ਬੱਚੇ ਨੇ, ਚਾਰ ਸਾਲ ਦੀ ਗੁੱਡੀ ਹੈ ਜਾਂ ਸੱਤ ਮਹੀਨਿਆਂ ਦਾ ਮੁੰਡਾ ਜੀ।
ਸੱਤ ਮੁੰਡੇ। ਤੁਸੀਂ ਕੋਈ ਕੰਮ ਕਰਦੇ ਹੋ ਜਾਂ ਬੱਚੇ ਦੇਖਦੇ ਹੋ?
ਨਾ ਜੀ, ਕੋਈ ਨਹੀਂ ਕੰਮ ਕਰਦਾ ਜੀ ਸਾਡੇ ਤਾਂ,
ਕੋਈ ਕੰਮ ਕਾਰ ਨਹੀਂ ਵੀਰੇ, ਬਿਠਾ ਦਿੰਦੇ
ਹੂੰ ਤੇ
ਉਹੀ ਕਰਦਾ ਸੀ ਸਾਡੇ।
ਸੀ ਜਿਹੜੇ ਸਾਰੇ।
ਫਿਰ ਕਿਵੇਂ ਹੁਣ ਗੁਜ਼ਾਰਾ ਚੱਲ ਰਿਹਾ ਘਰ ਦਾ?
ਗੁਜ਼ਾਰਾ ਕੀ ਚੱਲਣੀ ਚੱਲਦਾ ਵੀਰੇ, ਟਾਈਮ ਹੈਗਾ ਹਜੇ ਤਾਂ ਭੈਣ ਭਾਈਆਂ ਨੇ ਉਹ ਕਰੀ ਜਾਂਦੇ ਨੇ, ਕਦੇ ਕੋਈ ਉਹ ਕਰ ਗਿਆ, ਕਦੇ ਕੋਈ ਐਂ ਗੁਜ਼ਾਰਾ ਚੱਲਦਾ ਹਜੇ ਕੋਈ ਸਾ- ਸਾਨੂੰ ਉਹ ਨਹੀਂ।
ਅੱਛਾ, ਠੀਕ ਹੈ। ਤਾਂ ਜਦੋਂ ਘਟਨਾ ਹੋਈ ਸੀ, ਇਹਦਾ ਰੌਲਾ ਪਿਆ ਸੀਗਾ, ਤਾਂ ਫਿਰ ਇੱਥੇ ਸਰਕਾਰ ਦੇ ਵੀ ਮੁੱਖ ਮੰਤਰੀ ਵੀ ਆ ਕੇ ਗਏ ਨੇ, ਭਗਵੰਤ ਮਾਨ ਸਾਹਿਬ ਤੇ ਖਜ਼ਾਨਾ ਮੰਤਰੀ ਦਾ ਇਹ ਹਲਕਾ ਹੈਗਾ, ਉੱਥੇ ਤੁਹਾਨੂੰ ਕੀ ਕਹਿ ਕੇ ਗਏ ਸੀ, ਕੀ ਭਰੋਸਾ ਦਿੱਤਾ ਸੀ ਉਹਨਾਂ ਨੇ?
ਕਹਿ ਕੇ ਤਾਂ ਗਏ ਸੀ ਵੀ ਅਸੀਂ ਵੱਧ ਤੋਂ ਵੱਧ ਮਦਦ ਕਰਾਂਗੇ, ਪਰ ਹਜੇ ਤੱਕ ਸਾਡੀ ਕੋਈ ਮਦਦ ਨਹੀਂ ਹੋਈ ਉਹਨਾਂ ਵੱਲੋਂ।
ਹੂੰ, ਹਜੇ ਤੱਕ ਕੋਈ ਮਦਦ ਨਹੀਂ ਹੋਈ।
ਹਾਂਜੀ ਹਾਂਜੀ।
ਤੇ ਲੋਕਲ ਵੀ ਕੋਈ ਜਿਹੜੇ ਤੁਹਾਡੇ ਇੱਥੇ ਕੋਈ ਪਿੰਡ ਚੋਂ ਸਰਪੰਚ ਹੋਣਗੇ ਜਾਂ ਲੋਕਲ ਕੋਈ ਹੋਰ ਕਿਸੇ ਨੇ ਕੋਈ ਤੁਹਾਡੀ ਬਾਂਹ ਫੜੀ?
ਉਹ ਨਾਲ ਤਾਂ ਸਾਡੇ ਸਾਰੇ ਫਿਰਦੇ ਰਹੇ ਨੇ ਜੀ, ਨਾਲ ਹੀ ਨੇ ਸਾਡੇ ਪਿੰਡ ਦੇ ਹੁਣ ਤਾਂ ਸਾਰੇ ਹੀ ਸਾਡੇ।
ਠੀਕ ਹੈ ਜੀ।
ਹਾਂਜੀ।
ਹੁਣ ਤਾਂ ਜੀ ਰੋਟੀ ਟੁੱਕ ਦਾ ਵੀ ਉਹਨਾਂ ਨੇ ਕਰਿਆ ਸੀ ਸਾਰਾ ਪ੍ਰਬੰਧ।
ਅੱਛਾ, ਜਦ ਹੋਇਆ ਸੀ ਆਏ ਸੀ।
ਹਾਂ, ਭੋਗ ਵੀ ਉਹਨਾਂ ਨੇ ਪਾਏ ਸੀ, ਪਿੰਡ ਦੇ ਨਹੀਂ ਪਾਏ ਨੇ।
ਠੀਕ ਹੈ। ਕਿੰਨੇ ਬੰਦੇ ਨੇ ਇਸ ਪਿੰਡ ਦੇ ਜਿਹਨੇ ਬੱਚੇ ਜਿਹਨੇ ਨੁਕਸਾਨੇ ਗਏ ਨੇ ਇਸ ਪਿੰਡ ਦੇ?
ਸੱਤ ਅੱਠ ਘਰ ਨੇ ਸਾਡੇ ਪਿੰਡ ਦੇ।
ਸੱਤ ਨੇ ਜੀ।
ਸੱਤ ਨੇ। ਅੱਛਾ, ਤੇ ਤੁਹਾਡੀ ਕੀ ਮੰਗ ਹੈ ਹੁਣ ਗਵਰਨਮੈਂਟ ਤੋਂ?
ਹਮ, ਸੱਤ ਨੇ।
ਸਾਡੀ ਗੌਰਮੈਂਟ ਤੋਂ ਇਹੀ ਮੰਗ ਹੈ ਜੀ, ਮੇਰੇ ਬੱਚਿਆਂ ਦੀ ਪੜ੍ਹਾਈ ਦਾ ਅਤੇ ਸਾਡੇ ਘਰ ਦੇ ਗੁਜ਼ਾਰੇ ਦਾ ਵੀ ਕੋਈ ਹੱਲ ਹੋਣਾ ਚਾਹੀਦਾ ਵੀ ਵੀ ਮੈਨੂੰ ਵੀ ਕੋਈ ਨੌਕਰੀ ਮਿਲਣੀ ਚਾਹੀਦੀ ਹੈਗੀ। ਮੇਰੇ ਬੱਚਿਆਂ ਦੀ ਪੜ੍ਹਾਈ ਦਾ ਵੀ ਕੋਈ ਹਿੱਲਾ ਹੋਣਾ ਚਾਹੀਦਾ ਜੀ। ਸਾਡੇ ਤੋਂ ਹੋਰ ਕੋਈ ਨਹੀਂ ਕਮਾਉਣ ਵਾਲਾ ਜੀ, ਉਹੀ ਸੀ ਬਸ।
ਉਹ ਪਿੱਠੇ ਨੀਚੇ ਅੱਗ ਲੱਗ ਜਾਂਦੀ ਹੁੰਦੀ ਹੈ।
ਹੂੰ, ਉਹੀ ਸੀ। ਠੀਕ ਹੈ। ਤੇ ਹੋਰ ਕੋਈ ਗੱਲ ਤੁਸੀਂ ਐਡ ਕਰਨੀ ਚਾਹੁੰਦੇ ਹੋ, ਕੁਝ ਹੋਰ ਕਹਿਣਾ ਚਾਹੁੰਦੇ ਹੋ? ਵੋਟਾਂ ਹੁਣ ਇੱਥੋਂ ਮਤਲਬ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਖੜੇ ਨੇ, ਉਹ ਸਰਕਾਰ ਦੇ ਵਿੱਚ ਮੰਤਰੀ ਵੀ ਨੇ, ਤੇ ਕਿਵੇਂ ਤੁਸੀਂ ਦੇਖਦੇ ਹੋ ਉਹਨਾਂ ਦੇ ਜਾਂ ਉਹਨਾਂ ਦੇ ਚਾਂਸ ਜਿੱਤਣ ਦੇ, ਜਾਂ ਤੁਸੀਂ ਤੁਸੀਂ ਵੋਟਾਂ ਬਾਰੇ ਸੋਚਦੇ ਹੋ, ਵੋਟਾਂ ਪਾਓਗੇ?
ਗੱਲ
ਵੋਟਾਂ ਤਾਂ ਅਸੀਂ ਇਹੀ ਸੋਚ ਕੇ ਪਾਉਂਦੇ ਹਾਂ ਜੀ, ਸਾਡੇ ਨਾਲ ਖੜਨਗੇ, ਪਰ ਹਜੇ ਤੱਕ ਸਾਨੂੰ ਕੋਈ ਹਿੱਲਾ ਦਿੰਦਾ ਨਹੀਂ ਵੀ ਸਾਡੇ ਨਾਲ ਨੇਗੇ। ਆਮ ਆਦਮੀ ਨੂੰ ਪਾਈ ਤੀ ਅਸੀਂ ਵੋਟ ਹੀ ਸਾਰਿਆਂ ਨੇ।
ਹੂੰ ਹੂੰ ਤੇ ਵੀ ਜੀ ਤੁਹਾਨੂੰ ਲੱਗਦਾ ਵੀ ਸਰਕਾਰਾਂ ਬਾਂਹ ਫੜਦੀਆਂ ਨੇ ਵੋਟਾਂ ਵੋਟਾਂ ਲੈ ਕੇ?
ਕੋਈ ਅਜੇ ਤਾਂ ਸਾਨੂੰ ਬੁਨਿਆਦ ਨਹੀਂ ਵੀਰ ਜੀ ਹੈਗੀ।
ਹੂੰ ਇਹ ਤਾਂ
ਸਾਨੂੰ ਤਾਂ ਹੁਣ ਘਰ ਦਾ ਗੁਜ਼ਾਰਾ ਤੋਰਨ ਦਾ ਹੀ ਔਖਾ ਹੋਇਆ ਪਿਆ। ਇਹ ਗੋਡਾ ਨਾਲ ਬੈਠਾ, ਮੈਂ ਬੈਠੀ ਹਾਂ। ਇਹ ਕਿੱਥੇ ਜਵਾਕੜੀ ਕਿਹਦੇ ਦਿਹਾੜੀ ਕਿਹਦੇ ਗੋਹੇ ਕੂੜੇ ਕਰੂਗੀ।
ਕਿ ਤੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਕੌਣ ਤੁਹਾਡੇ ਤੁਹਾਡੇ ਕਿਹਦਾ ਨੁਕਸਾਨ ਹੋਇਆ, ਕੌਣ ਕਿਹਦੀ ਡੈਥ ਹੋਈ ਹੈ?
ਘਰ ਵਾਲੇ ਦੀ ਜੀ।
ਠੀਕ ਹੈ। ਕੀ ਨਾਂ ਸੀ ਉਹਨਾਂ ਦਾ, ਕਿੰਨੀ ਉਮਰ ਸੀ?
ਭੋਲਾ ਸਿੰਘ।
ਭੋਲਾ ਸਿੰਘ। ਕਿੰਨੀ ਉਮਰ ਸੀ?
ਪੰਜਾਹ ਸਾਲ।
ਪੰਜਾਹ ਸਾਲ। ਠੀਕ ਹੈ। ਕੀ ਕੰਮ ਕਰਦੇ ਸੀ ਉਹ?
ਦਿਹਾੜੀ ਦੱਪਾ ਹੀ ਕਰਦੇ ਸੀ।
ਠੀਕ ਹੈ। ਤੇ ਕਿੰਨੇ ਮੈਂਬਰ ਨੇ ਹੁਣ ਅੱਗੇ, ਬੱਚੇ ਕਿੰਨੇ ਨੇ ਤੁਹਾਡੇ?
ਇੱਕ ਮੁੰਡਾ ਜੀ, ਇੱਕ ਕੁੜੀ, ਇੱਕ ਨੂੰਹ ਆ, ਪੋਤੀ ਆ।
ਠੀਕ ਹੈ। ਤੇ ਫਿਰ ਹੁਣ ਘਰ ਦਾ ਗੁਜ਼ਰ ਬਸਰ ਕਿਵੇਂ ਚੱਲ ਰਿਹਾ? ਮੁੰਡਾ ਕਰਦਾ ਕੰਮ?
ਹਾਂ ਜੀ, ਦਿਹਾੜੀ ਦੱਪਾ ਮੁੰਡਾ ਹੀ ਕਰਦਾ ਬਸ ਇਕੱਲਾ।
ਹੂੰ, ਮੁੰਡਾ ਹੀ ਕਰਦਾ। ਠੀਕ ਹੈ। ਕੀ ਹੋਇਆ ਸੀ ਉਦਣ?
ਜਿੱਦਣ ਸ਼ਰਾਬ ਪੀਤੀ ਜੀ, ਬਸ ਛਾਲੀ ਵੀ ਆਈ ਹੈ ਜੀ ਉਹਨਾਂ ਨੂੰ।
ਹੂੰ। ਛਾਲੀ ਆਈ ਹੈ।
ਹੂੰ, ਛਾਲੀ ਨਾਲ ਹੀ ਔਖੇ ਹੋਏ ਨੇ।
ਠੀਕ ਹੈ। ਅਹ ਤੁਸੀਂ ਅਹ, ਦੱਸੋ ਤੁਹਾਡਾ ਕੌਣ, ਕਿਹਦਾ ਨੁਕਸਾਨ ਹੋਇਆ ਫੈਮਿਲੀ ਮੈਂਬਰ ਚੋਂ, ਕਿਹਦੀ ਡੈਥ ਹੋਈ ਹੈ?
ਮੇਰਾ ਮੁੰਡਾ ਸੀ।
ਮੁੰਡਾ ਸੀਗਾ।
ਹਾਂ।
ਕਿੰਨੀ ਸਾਲ ਉਮਰ ਸੀ ਉਹਦੀ?
ਹਾਂ, ਮੈਨੂੰ ਤਾਂ ਅੱਜ ਯਾਦ ਨਹੀਂ ਹੈਗਾ ਕੋਈ।
ਕੋਈ ਅੰਦਾਜ਼ਾ?
ਹਾਂ, ਉਮਰ ਤਾਂ ਕਿਹੜੀ ਤੀ, ਉਮਰ ਤਾਂ ਹੈ ਹੁਣ ਬਸ ਇੰਨਾ ਕੁ ਹੋਣਾ।
ਮੈਂ ਤਾਂ ਹੋਣਾ ਵੀਹ ਪੱਚੀ ਸਾਲ ਦਾ ਤਾਂ ਹੋਣਾ,
ਕਿੰਨਾ ਜੀ?
ਵੀਹ ਪੱਚੀ ਕੁ ਸਾਲ ਦਾ ਤਾਂ ਹੋਣਾ ਜੀ।
ਵੀਹ ਪੱਚੀ ਸਾਲ ਦਾ ਸੀ। ਅੱਛਾ ਜੀ।
ਹਨਾ, ਇੰਨੀ ਕੁ ਉਮਰ ਲਿਖਾਈ ਹੋਣੀ ਉਹਦੀ।
ਹਾਂ ਬਸ।
ਹੂੰ।
ਮੈਨੂੰ ਪਤਾ ਲਿਖਾਈ ਵੀ ਹੋਣੀ ਤੁਸੀਂ ਪਹਿਲਾਂ।
ਤੇ ਤੁਸੀਂ ਕਿੰਨਾ ਮਤਲਬ ਕਿ ਅਮ, ਫਿਰ ਅਹ, ਤੁਹਾਨੂੰ ਕੀ ਹੋਇਆ ਸੀ? ਉਹਨੂੰ ਵੀ ਛਾਲੀ ਆਈ ਸੀ?
ਹਾਂ ਜੀ, ਉਲਟੀ ਆਈ ਹੈ ਤੜਕੇ।
ਹੂੰ, ਠੀਕ ਹੈ। ਉਹਦੇ ਕਿੰਨੇ ਬੱਚੇ ਨੇ? ਕੌਣ ਹੈ ਘਰ 'ਚ ਹੋਰ?
ਦੋ ਮੁੰਡੇ ਨੇ ਜੀ।
ਦੋ ਮੁੰਡੇ ਨੇ।
ਹਾਂ।
ਛੋਟੇ ਛੋਟੇ ਹੋਣਗੇ, ਕਿੰਨੀ ਉਮਰਾਂ ਨੇ?
ਹਾਂ ਜੀ, ਇੱਕ ਗਿਆਰਾਂ ਸਾਲ ਦਾ, ਇੱਕ ਨੌ ਸਾਲ ਦਾ।
ਠੀਕ ਹੈ। ਫਿਰ ਹੁਣ ਕੌਣ ਕਰਦਾ ਗੁਜ਼ਾਰਾ, ਕਿਵੇਂ ਚੱਲਦਾ ਘਰ ਦਾ?
ਗੁਜ਼ਾਰਾ ਕੀ ਚੱਲਦਾ ਜੀ, ਮੈਂ ਆ ਗਈ ਜੀ। ਹਾਂ, ਜਿਹੋ ਜਿਹਾ ਮੈਥੋਂ ਬਣਿਆ ਕਰੂ ਮੈਂ ਕਰਕੇ ਖਵਾਇਆ ਕਰੂ ਉਹਨਾਂ ਨੂੰ।
ਹੂੰ।
ਘਰ ਵਾਲੀ ਦੱਸਦੀ ਵੀ ਹੈ ਨਹੀਂ ਉਰੇ।
ਹੂੰ, ਅੱਛਾ।
ਤਾਂ ਦੱਸਦਾ
ਹਾਂ ਜੀ, ਮੇਰੇ ਘਰ ਵਾਲਾ ਵੀ ਨਹੀਂ ਹੈਗਾ ਜੀ, ਉਹ ਵੀ ਛੋਟੇ ਛੋਟੇ ਮੁੱਕ ਗਏ।
ਤੁਹਾਡੇ ਤੁਹਾਡੇ ਘ- ਤੁਹਾਡਾ ਹਸਬੈਂਡ ਵੀ ਨਹੀਂ ਹੈਗਾ?
ਨਾ ਜੀ।
ਅੱਛਾ, ਤੁਸੀਂ ਹੀ ਹੋ।
ਹਾਂਜੀ, ਮੈਂ ਹੀ।
ਠੀਕ ਹੈ। ਕੋਈ ਹੋਰ ਮੁੰਡਾ ਤੁਹਾਡੇ?
ਮੁੰਡੇ ਤਾਂ ਅੱਡ ਨਹੀਂ ਜੀ, ਹੈਗੇ ਤਾਂ ਹੈਗੇ ਨਹੀਂ ਜੀ।
ਅੱਛਾ, ਇਹ ਮੁੰਡਾ ਵੱਖਰਾ ਸੀ।
ਹਾਂ। ਹਾਂ, ਇਹ ਅੱਡ।
ਠੀਕ ਹੈ ਜੀ। ਤੇ ਫਿਰ ਜਦੋਂ ਇਹ ਰੌਲਾ ਸਾਰਾ ਪਿਆ ਸੀਗਾ, ਉਦੋਂ ਤਾਂ ਇੱਥੇ ਭਗਵੰਤ ਮਾਨ ਵੀ ਆਏ ਨੇ ਮੁੱਖ ਮੰਤਰੀ, ਤੇ ਦੂਜੇ ਖਜ਼ਾਨਾ ਮੰਤਰੀ ਵੀ ਆਏ ਨੇ ਹੋਰ। ਹੁਣ ਵੋਟਾਂ ਫੇਰ ਆ ਗਈਆਂ। ਕੋਈ ਤੁਹਾਡੀ ਮਦਦ ਹੋਈ ਹੈ? ਕੋਈ ਉਹਨਾਂ ਨੇ ਆਖਿਆ ਸੀ ਤੁਹਾਨੂੰ ਕੁਝ ਦਿੱਤਾ?
ਨਾ ਜੀ, ਕੁਛ ਨਹੀਂ ਹੈਗਾ।
ਹੂੰ, ਕੀ ਕਿਹਾ ਸੀ ਉਹਨਾਂ ਨੇ ਤੁਹਾਨੂੰ?
ਕਹਿੰਦੇ ਸੀ ਵੀ ਦੇਵਾਂਗੇ ਜੀ ਵੋਟਾਂ ਤੋਂ ਬਾਅਦ, ਫਿਰ ਦੇਖੋ।
ਅੱਛਾ।
ਹੂੰ, ਵੀ ਦੇਣਗੇ ਕਿ ਨਾ ਦੇਣਗੇ, ਉਹ ਅਗਲਿਆਂ ਦੀ ਉਹ ਆ ਜੀ।
ਅੱਛਾ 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 ਅੱਛਾ। ਬੱਚੇ, ਤੁਹਾਡਾ ਨਾਂ ਕੀ ਹੈ?
ਦੱਸ ਦੇ ਪੁੱਤ।
ਗੈਵੀ ਸਿੰਘ ਜੀ।
ਗੈਵੀ ਸਿੰਘ। ਅੱਛਾ, ਤੁਹਾਡੇ ਫਾਦਰ ਨੂੰ ਕੀ ਹੋਇਆ?
ਤੇਰੇ ਡੈਡੀ ਨੂੰ ਕੀ ਹੋਇਆ, ਦੱਸ ਪੁੱਤ।
ਹੂੰ।
ਦੱਸ ਪੁੱਤ, ਡੈਡੀ ਨੂੰ ਕੀ ਹੋਇਆ ਜੀ?
ਹੂੰ।
ਇਹ ਨਿਆਣੇ ਨੇ ਜੀ, ਇਹਨਾਂ ਨੂੰ ਪਤਾ ਨਹੀਂ ਨਾ।
ਨਹੀਂ ਪਤਾ ਨਹੀਂ ਹਨਾ। ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ ਚੌਥੀ ਦਾ ਜੀ।
ਚੌਥੀ 'ਚ। ਕਿੱਥੇ ਪੜ੍ਹਦੇ ਹੋ?
ਅੱਠ ਜੀ।
ਪਿੰਡ ਦੇ ਸਕੂਲ 'ਚ? ਠੀਕ ਹੈ। ਫਿਰ ਇਹ ਬੱਚੇ ਪੁੱਛਦੇ ਆ ਤੁਹਾਨੂੰ, ਫਿਰ ਕੀ ਕੀ ਦੱਸਦੇ ਹੋ? ਪੁੱਛਦੇ ਹੋਣਗੇ ਆਪਣੇ ਮਾਂ-ਬਾਪ ਬਾਰੇ, ਪਿਓ ਬਾਰੇ ਪੁੱਛਦੇ ਆ।
ਵੀ ਤੈਨੂੰ ਕੀ ਪੁੱਛਦੇ ਹੋਣਗੇ ਵੀ ਕੀ ਹੋਇਆ ਸਾਡੇ ਬਾਪ ਨੂੰ। ਬਸ ਇਹਨਾਂ ਨੂੰ ਤਾਂ ਪਤਾ ਕੀ ਲੱਗਣਾ ਤੇ ਜਿਵੇਂ ਹੋ ਗਿਆ ਮੁੱਕ ਗਿਆ, ਇਹਨਾਂ ਨੂੰ ਤਾਂ ਕੀ ਨਿਆਣਿਆਂ ਨੂੰ ਪਤਾ ਹੈਗਾ ਹੁਣ।
ਹੂੰ।
ਇਹ ਤਾਂ ਹੈ ਨਹੀਂ ਸੀ, ਇਹ ਤਾਂ ਨਾਨਕੀ ਗਏ ਹੋਏ ਸੀ ਜੀ।
ਨਾਨਕੇ ਗਏ ਹੋਏ ਤੇ
ਨਾਨਕੇ ਗਿਆ ਹੋਇਆ ਸੀ।
ਹਾਂ, ਇਹ ਤਾਂ ਮੁੱਕੇ ਤੋਂ ਹੀ ਆਏ ਨੇ ਜੀ।
ਬਾਕੀ ਮਾਂ ਵੀ ਇਹਨਾਂ ਦੀ ਨਾਨਕੀ
ਅੱਛਾ।
ਉਹ ਤਾਂ ਛੱਡ ਗਈ ਜੀ ਇਹਨਾਂ ਨੂੰ, ਹੋਰ ਥਾਵੇਂ ਬੈਠੀ ਉਹ ਤਾਂ।
ਛੱਡ ਗਈ, ਹੁਣ ਇਹ ਦਾਦੀ ਇਹ ਪਾਲਦੀ ਹੈ ਜੀ ਇਹਨਾਂ ਨੂੰ।
ਅੱਛਾ, ਉਹ ਛੱਡ ਗਈ।
ਹੂੰ, ਹਾਂਜੀ।
ਛੱਡ ਗਈ।
ਅੱਛਾ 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 ਅੱਛਾ। ਇਹ ਕਿੰਨੇ ਬੱਚੇ ਨੇ ਹੁਣ? ਦੋ?
ਆਹੀ ਨੇ ਦੋ ਜੀ।
ਦੋ ਨੇ। ਹੁਣ ਤੁਸੀਂ ਦੇਖ ਰਹੇ ਹੋ ਸਾਰਾ?
ਹਾਂ ਜੀ, ਅਸੀਂ ਨਹੀਂ ਦੇਖਦੇ।
ਠੀਕ ਹੈ, ਕੀ ਮੰਗ ਹੈ ਤੁਹਾਡੀ ਸਰਕਾਰ ਤੋਂ?
ਬਾਕੀ
ਸਾਡੀ ਤਾਂ ਕੀ ਮੰਗ ਹੈ ਜੀ, ਸਭ ਪਤਾ ਹੀ ਹੈਗਾ ਸਰਕਾਰ ਨੂੰ ਵੀ।
ਹੂੰ
ਹੈਂ, ਅਸੀਂ ਵੀ ਗਰੀਬ ਆਂ। ਹੈਂ, ਅਸੀਂ ਗੋਹੇ ਕੂੜੇ ਸਿੱਟ ਸਿੱਟ ਪਹਿਲਾਂ ਆਪਦੇ ਬੱਚੇ ਪਾਲੇ ਤੇ ਜੀ, ਹੁਣ ਇਹਨਾਂ ਨੂੰ ਪਾਲਾਂਗੇ।
ਬਾਕੀ ਅੱਗੇ ਵੀ ਜੀ ਹੁਣ ਨੌਕਰੀਆਂ ਚਾਕਰੀਆਂ ਨੂੰ ਵੀ ਕਿਹਾ ਸਰਕਾਰ ਨੇ ਵੀ ਬੱਚਿਆਂ ਨੂੰ ਦੇਵਾਂਗੇ ਦੇਖ।
ਹੈਂ।
ਹੂੰ
ਬਾਕੀ ਜਿਹੜਾ ਕੁਛ ਦੇਣਾ ਉਹ ਵੀ ਕਿਹਾ ਹੋਇਆ, ਫਿਰ ਦੇਖੋ ਜਦ ਕਿਤੇ ਹੱਥ 'ਚ ਪੱਲੇ ਆਊਗਾ ਤਾਂ।
ਤੋਂ ਬਾਅਦ ਅਸੀਂ ਵੱਖ-ਵੱਖ ਪਰਿਵਾਰਾਂ ਦੇ ਨਾਲ ਮਿਲੇ ਆ, ਇਸ ਪਿੰਡ ਦੇ ਵਿੱਚ ਗੱਲ ਹੋਈ ਹੈ ਪਰਿਵਾਰਾਂ ਦੇ ਨਾਲ। ਬਹੁਤ ਬਹੁਤ ਔਖਾ ਉਹਨਾਂ ਦਾ ਗੁਜ਼ਰ ਬਸਰ ਹੋ ਰਿਹਾ। ਬਹੁਤ ਆਸ਼ਵਾਸਨ ਦਿੱਤੇ ਗਏ ਸੀ ਉਹਨਾਂ ਨੂੰ। ਇੱਥੇ ਸੀਐਮ ਮਾਨ ਵੀ ਆਪ ਆਏ ਸੀਗੇ, ਦਿੜਬਾ ਦੇ ਵਿੱਚ ਜਿਹੜੇ ਉਹ ਨੇ ਹਰਪਾਲ ਸਿੰਘ ਚੀਮਾ, ਉਹਨਾਂ ਦੀ ਵੀ ਕਨਸਟੀਚੁਐਂਸੀ ਹੈ, ਤਾਂ ਉਹ ਵੀ ਇੱਥੇ ਆ ਕੇ ਗਏ ਸੀ। ਤੇ ਪਰਿਵਾਰਾਂ ਦਾ ਕਹਿਣਾ ਇਹ ਹੈ ਕਿ ਬੜੇ ਉਹਨਾਂ ਨੂੰ ਸਮਝੌ ਜਿਹੜੇ ਨੇ ਭਰੋਸੇ ਦਿੱਤੇ ਗਏ ਨੇ, ਕਿਹਾ ਗਿਆ ਕਿ ਵੋਟਾਂ ਤੋਂ ਬਾਅਦ ਜਿਹੜੀ ਹੈਗੀ ਆ ਬਾਂਹ ਫੜੀ ਜਾਊਗੀ ਪਰਿਵਾਰਾਂ ਦੀ, ਪਰ ਹਾਲੇ ਤੱਕ ਕੋਈ ਮਦਦ ਨਹੀਂ ਮਿਲੀ ਹੈਗੀ। ਇਹ ਭਰੋਸੇ ਨੇ, ਇਹ ਵੋਟਾਂ ਦੇ ਟਾਈਮ ਤੇ ਪਤਾ ਲੱਗੂਗਾ ਕਿ ਹੁਣ ਇਹ ਵਾਕਈ ਇਹਨਾਂ ਨੂੰ ਕੋਈ ਮਦਦ ਮਿਲਦੀ ਹੈ ਜਾਂ ਨਹੀਂ ਮਿਲਦੀ। ਵੋਟਾਂ ਵੀ ਪੈਣ ਜਾ ਰਹੀਆਂ ਨੇ, ਮੁੜ ਤੋਂ ਆਮ ਆਦਮੀ ਪਾਰਟੀ ਜਾਂ ਹੋਰ ਪਾਰਟੀਆਂ ਵੀ ਜਿਹੜੀਆਂ ਨੇ ਉਹ ਸਮਝੌ ਵਾਅਦੇ ਕਰ ਰਹੀਆਂ ਨੇ ਵੋਟਰਾਂ ਦੇ ਨਾਲ। ਪਰ ਇਹ ਜਿਹੜਾ ਸਾਰਾ ਸਵਾਲ ਹੈ, ਸੱਤ ਜਿਹੜੇ ਕਤਲ ਹੋਏ ਨੇ ਉਹ ਇਸ ਪਿੰਡ ਦੇ ਵਿੱਚ, ਉਹ ਕਤਲਾਂ ਦਾ ਕੌਣ ਜ਼ਿੰਮੇਵਾਰ ਹੈ, ਕੌਣ ਉਹਨਾਂ ਉਹਨਾਂ ਦੇ ਲਈ ਦੋਸ਼ੀ ਠਹਿਰਾਇਆ ਗਿਆ, ਕਿਹਨੂੰ ਸਜ਼ਾ ਮਿਲੀ ਹੈ? ਬਹੁਤ ਵੱਡੇ ਵੱਡੇ ਸਵਾਲ ਨੇ ਜਿਹੜੇ ਕਿ ਹਲੇ ਵੀ ਮੂੰਹ ਅੱਡੀ ਖੜੇ ਨੇ। ਪਰ ਇਹਨਾਂ ਪਰਿਵਾਰਾਂ ਦੀ ਜਿਹੜੀ ਲਾਚਾਰੀ ਹੈ, ਬੇਜ਼ਾਰੀ ਹੈ, ਉਹ ਸਾਡੇ ਸਾਹਮਣੇ ਸਾਡਾ ਮੂੰਹ ਚਿੜਾ ਰਹੀ ਹੈ, ਸਰਕਾਰ ਦਾ ਮੂੰਹ ਚਿੜਾ ਰਹੀ ਹੈ, ਸਰਕਾਰ ਦੇ ਦਾਅਵਿਆਂ ਦਾ, ਭਗਵੰਤ ਮਾਨ ਦੇ ਦਾਅਵਿਆਂ ਦਾ, ਜਿਨ੍ਹਾਂ ਦਾ ਆਪਣਾ ਇਹ ਸ਼ਹਿਰ ਹੈ, ਆਪਣਾ ਇਹ ਜਿਹੜਾ ਸਾਰਾ ਹਲਕਾ ਹੈਗਾ। ਤਾਂ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਇਹਨਾਂ ਦੇ ਮਸਲੇ ਜਿਹੜੇ ਨੇ ਹੱਲ ਹੋਣਗੇ ਤੇ ਇਹਨਾਂ ਦੇ ਮਸਲਿਆਂ ਨੂੰ ਦੇਖਦੇ ਹੋਏ ਇਹਨਾਂ ਦੀ ਜੋ ਵੀ ਪਰਿਵਾਰਾਂ ਦੀ ਜਿਹੜੀ ਬਾਂਹ ਹੈ ਸਰਕਾਰ ਦੇ ਵੱਲੋਂ ਫੜੀ ਜਾਊਗੀ।